ਅਮਰ ਰਹੇ, ਅਮਰ ਰਹੇ। ਮਨੂਵਾਦੀ ਕੁੱਤੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। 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 ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਤੇਰੀ ਸੋਚ ਤੇ। ਜਾ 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 ਜਾ। ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਤੇਰੀ ਸੋਚ ਤੇ। ਸ਼ਾਂਤੀ ਮੁਰਦਾਬਾਦ। ਬਾਬਾ ਸਾਹਿਬ ਤੇਰੀ ਸੋਚ ਤੇ, ਬਾਬਾ ਸਾਹਿਬ ਤੇਰੀ ਸੋਚ ਤੇ। ਬਾਬਾ ਸਾਹਿਬ ਭੀਮ ਰਾਓ ਅਮਰ ਰਹੇ, ਬਾਬਾ ਸਾਹਿਬ ਭੀਮ ਰਾਓ ਅਮਰ ਹੈ, ਬਾਬਾ ਸਾਹਿਬ ਭੀਮ ਰਾਓ ਅੰਬੇਡਕਰ। ਉੱਨੀ ਸੌ ਪੰਜਾਹ ਨੂੰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਭਾਰਤ ਦਾ ਸੰਵਿਧਾਨ ਲਿਖ ਕੇ ਭਾਰਤ ਦੀ ਜਨਤਾ ਦੀ ਝੋਲੀ ਦੇ ਵਿੱਚ ਪਾ ਦਿੱਤਾ ਔਰ ਸਦੀਆਂ ਤੋਂ ਲਤਾੜੇ ਹੋਏ ਸਾਡੇ ਸਮਾਜ ਨੂੰ ਇੱਕ ਨਵੀਂ ਜ਼ਿੰਦਗੀ ਦਿੱਤੀ ਔਰ ਸਾਡੇ ਸਮਾਜ ਦੀ ਫਿਰ ਮਨੂਵਾਦੀ ਗੰਦੀਆਂ ਔਲਾਦਾਂ ਨੂੰ, ਜੇ ਤੁਹਾਡੇ ਵਿੱਚ ਹਿੰਮਤ ਮਾਂ ਦਾ ਦੁੱਧ ਪੀਤਾ ਹੈ ਤਾਂ ਆ ਖੜੇ ਆ ਸੂਰਮੇ, ਆਓ ਵੱਜੋ ਸਾਡੀ ਹਿੱਕ ਦੇ ਵਿੱਚ। ਸ਼ਰੇਆਮ ਲਾਓ ਪੰਗਾ ਜਿਹੜਾ ਲੈਣਾ। ਬਾਬਾ ਸਾਹਿਬ ਦੇ ਸਟੈਚੂ ਤੋੜਨ ਨੂੰ ਕੁਝ ਵੀ ਹਾਸਲ ਹੋਣ ਵਾਲਾ। ਮਨੂਵਾਦੀ ਸੋਚ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦੇਸ਼ ਧਰੋਹੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਰਾਂਗੇ ਔਰ ਇੱਧਰ ਦੀ ਸੜਕ ਪ੍ਰੋਟੈਸਟ ਕਰਾਂਗੇ। ਜੈ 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 ਭੀਮ। ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਭੀਮ ਰਾਓ ਬਾਬਾ ਸਾਹਿਬ ਡਾਕਟਰ ਭੀਮ ਰਾਓ। ਉਹ ਮਾਨਯੋਗ ਡਿਪਟੀ ਸਾਹਿਬ ਆਏ ਨੇ, ਉਹਨਾਂ ਨੂੰ ਦਵਾਂਗੇ। ਸੋ ਸਾਰੇ ਆਗੂ ਨੂੰ ਬੇਨਤੀ ਹੈ, ਜੋ ਹੁਕਮ ਆਪਾਂ ਮੰਗ ਪੱਤਰ ਦੇ ਦਈਏ ਜੀ। ਸੋ ਸਾਡੇ ਪੰਜਾਬ ਦੇ ਪ੍ਰਧਾਨ ਜੱਸੀ ਤੱਲਣ ਜੀ।
ਅੱਜ ਅੱਜ ਅੰਮ੍ਰਿਤਸਰ ਬੰਦ ਹੈ ਜੀ। ਉਸ ਤੋਂ ਬਾਅਦ ਜੋ ਪੰਜਾਬ ਦੇ ਕਾਲ ਦੋਸ਼ੀਆਂ ਤੇ ਐਨਐਸਏ ਸਾਡੀ ਮੰਗ ਹੈ ਪੂਰੇ ਸਮਾਜ ਵੱਲੋਂ, ਪੂਰੇ।
ਸਰ, ਇਹਨਾਂ ਨੇ ਧਰਨਾ ਪ੍ਰਦਰਸ਼ਨ ਕੀਤਾ ਸੀ ਅੰਮ੍ਰਿਤਸਰ ਵਾਲੇ ਕੰਮ ਨੂੰ ਲੈ ਕੇ, ਕੀ ਆਸ਼ਵਾਸਨ ਦਿੱਤਾ ਗਿਆ ਤੁਹਾਨੂੰ?
ਜੋ ਵ- ਵਾਲਮੀਕੀ ਧਰਮ ਸਮਾਜ ਦੇ ਜੋ ਅਹੁਦੇਦਾਰਾਂ ਵੱਲੋਂ ਜੋ ਅੱਜ ਇੱਥੇ ਪੁਰਾਣੇ ਬੱਸ ਸਟੈਂਡ ਤੇ ਧਰਨਾ ਪ੍ਰਦਰਸ਼ਨ ਕੀਤਾ ਗਿਆ ਸੀ, ਇਹਨਾਂ ਤੋਂ ਮੰਗ ਪੱਤਰ ਹਾਸਲ ਕੀਤਾ ਗਿਆ। ਜੋ ਅੰਮ੍ਰਿਤਸਰ ਵਿੱਚ ਘਿਨਾਉਣੀ ਹਰਕਤ ਹੋਈ ਹੈ, ਘ- ਘਿਨਾਉਣਾ ਕਾਂਡ ਹੋਇਆ, ਉਸ ਸਬੰਧ ਚ ਮੰਗ ਪੱਤਰ ਸ਼੍ਰੀਮਾਨ ਐਸਐਸਪੀ ਸਾਹਿਬ ਦੇ ਥਰੂ ਅੰਮ੍ਰਿਤਸਰ ਕਮਿਸ਼ਨਰ ਸਾਹਿਬ ਨੂੰ ਪਹੁੰਚਾਇਆ ਜਾਵੇਗਾ ਤੇ ਇਹਨਾਂ ਦੀਆਂ ਜੋ ਡਿਮਾਂਡਸ ਨੇ, ਉਹ ਮੰਗ ਪੱਤਰ 'ਚ ਦਰਜ ਨੇ, ਉਸ ਮੁਤਾਬਕ ਢੁਕਵੀਂ ਬਣਦੀ ਕਾਰਵਾਈ ਕੀਤੀ ਕਾਰਵਾਈ ਕਰੇ।
ਕਿੰਨੀਆਂ ਡਿਮਾਂਡਾਂ ਇਹਨਾਂ ਨੇ ਰੱਖੀਆਂ ਸਰ ਤੁਹਾਡੇ ਕੋਲ? ਗੱਲਬਾਤ ਵੀ ਹੋਈ ਹੈ ਤੁਹਾਡੀ?
ਇਹਨਾਂ ਇਹਨਾਂ ਨੇ ਇੱਕ ਇਹ ਡਿਮਾਂਡ ਰੱਖੀ ਹੈ ਵੀ ਇਹਦੇ ਤੇ ਇਹ ਸਾਜ਼ਿਸ਼ ਜਿਹੜੇ ਸਾਜ਼ਿਸ਼ਕਰਤਾ ਨੇ ਪਿੱਛੇ, ਉਹ ਬੇਨਕਾਬ ਕੀਤੇ ਜਾਣ ਤੇ ਦੋਸ਼ੀ ਤੇ ਐਨਐਸਏ ਲਗਾਇਆ ਜਾਵੇ। ਉਸ ਸੰਬੰਧ ਚ ਮੰਗ ਪੱਤਰ ਚ ਦਰਜ ਹੈ, ਜੋ ਮੰਗ ਪੱਤਰ ਅਗਲੇਰੀ ਕਾਨੂੰਨੀ ਕਾਰਵਾਈ ਲਈ ਭੇਜਿਆ ਜਾਵੇ।
ਹੁਣ ਸਰ ਧਰਨਾ ਸਮਾਪਤ ਹੋ ਗਿਆ ਇਹਨਾਂ ਦਾ?
ਧਰਨਾ ਸਮਾਪਤ ਕਰੋ। Thank.
ਹਾਂਜੀ ਸਰ, ਕੀ ਨਾਮ ਹੈ?
ਮੇਰਾ ਨਾਮ ਦਰਸ਼ਨ ਕਟਾਰੀਆ, ਜ਼ਿਲ੍ਹਾ ਪ੍ਰਧਾਨ, ਗੁਰੂ ਰਵਿਦਾਸ ਟਾਈਗਰ ਫੋਰਸ ਪੰਜਾਬ।
ਕਿੱਦਾਂ ਦੇਖਦੇ ਹੋ ਜੀ ਭੀਮ ਰਾਓ ਅੰਬੇਡਕਰ ਸਾਹਿਬ ਦੇ ਉੱਤੇ ਜਿਹੜੀ ਉਹ ਬੇਅਦਬੀ ਦਾ ਹੋਇਆ, ਕਿੱਦਾਂ ਦੇਖਦੇ ਹੋ ਜੀ?
ਦੇਖੋ, ਇਹ ਇੱਕ ਬਹੁਤ ਪਲਾਨਿੰਗ ਦੇ ਨਾਲ ਕੰਮ ਕੀਤਾ ਗਿਆ ਹੈ, ਕਿਉਂਕਿ ਛੱਬੀ ਜਨਵਰੀ ਉੱਨੀ ਸੌ ਪੰਜਾਹ ਦਾ ਦਿਨ ਹੀ ਕਿਉਂ ਰੱਖਿਆ ਗਿਆ, ਜਦੋਂ ਕਿ ਇੱਕ ਬਹੁਤ ਵਧੀਆ ਤਰੀਕੇ ਦੇ ਨਾਲ ਜੋ ਹੈ ਉਹ ਭਾਰਤ ਦੇ ਸੰਵਿਧਾਨ ਨੂੰ ਮੁੱਖ ਰੱਖਦਿਆਂ ਹੋਇਆਂ ਹਰ ਸਾਲ ਛੱਬੀ ਜਨਵਰੀ ਦਾ ਦਿਹਾੜਾ ਬਹੁਤ ਉਚੇਚੇ ਤੌਰ ਤੇ ਪੂਰੇ ਦੇਸ਼ ਦੇ ਵਿੱਚ ਮਨਾਇਆ ਜਾਂਦਾ ਹੈ। ਔਰ ਉਸ ਦੇ ਸੰਬੰਧ ਦੇ ਵਿੱਚ ਹੀ ਹੈਰੀਟੇਜ ਦਾ ਜੋ ਇੱਕ ਪ੍ਰੋਗਰਾਮ ਰੱਖਿਆ ਹੋਇਆ ਸੀਗਾ ਅੰਮ੍ਰਿਤਸਰ ਦੇ ਅੰਮ੍ਰਿਤਸਰ ਦੇ ਵਿੱਚ, ਤੇ ਉੱਥੇ ਇੱਕ ਸ਼ਰਾਰਤੀ ਅਨਸਰ ਵੱਲੋਂ ਪੂਰੀ ਪਲਾਨਿੰਗ ਦੇ ਤਹਿਤ ਬਾਬਾ ਸਾਹਿਬ ਦੀ ਜੋ ਮੂਰਤੀ ਹੈ ਉਸ ਨੂੰ ਅਖੰਡਿਤ ਕਰਨ ਦੀ ਕੋਸ਼ਿਸ਼ ਕੀਤੀ ਹੈ, ਔਰ ਜੋ ਉਹਦੇ ਪਾਲਕੀ ਜੋ ਜਾ ਰਹੀ ਸੀ ਬਾਬਾ ਸਾਹਿਬ ਦੀ, ਉਹਨੂੰ ਅੱਗ ਵੀ ਲਗਾਈ ਗਈ ਹੈ। ਅਸੀਂ ਦੇਖਿਆ ਹੈਗਾ ਵੀਡੀਓ ਦੇ ਵਿੱਚ। ਤੇ ਮਤਲਬ ਬਹੁਤ ਮੰਦਭਾਗੀ ਘਟਨਾ ਹੈਗੀ ਹੈ ਇਹ ਕਿ ਪ੍ਰਸ਼ਾਸਨ ਦੀ ਅਹ ਮਤਲਬ ਜਿਹੜੀ ਹੈ ਬੇ ਲਾਪਰਵਾਹੀ ਕਹਾਂਗੇ ਇਸ ਨੂੰ, ਕਿ ਉਹਨਾਂ ਦੀ ਪਹਿਰੇਦਾਰੀ ਪੂਰੀ ਨਹੀਂ ਸੀ, ਇਸ ਕਰਕੇ ਇਹ ਘਟਨਾ ਨੂੰ ਅੰਜਾਮ ਦਿੱਤਾ।
ਹੁਣ ਤੁਸੀਂ ਧਰਨਾ ਪ੍ਰਦਰਸ਼ਨ ਦਿੱਤਾ, ਡਿਪਟੀ ਸਾਹਿਬ ਵੀ ਆਏ, ਮੰਗ ਪੱਤਰ ਵੀ ਦਿੱਤਾ ਗਿਆ, ਕੀ ਮੁੱਦੇ ਸੀ, ਕੀ ਕੀ ਉਹਨਾਂ ਨੂੰ ਤੁਸੀਂ ਤੁਹਾਡੇ ਵੱਲੋਂ ਦੀ ਦਿੱਤੇ ਗਏ?
ਸਾਡੇ ਵੱਲੋਂ ਤਾਂ ਉਹਨਾਂ ਨੂੰ ਲਿਖ ਕੇ ਦਿੱਤਾ ਗਿਆ ਕਿ ਜੋ ਇਸ ਬੰਦੇ ਨੇ ਹਰਕਤ ਕੀਤੀ ਹੈ, ਉਹਦੇ ਪਿੱਛੇ ਕਿਹੜੀਆਂ ਜਿਹੜੀਆਂ ਨੇ ਮਨੂਵਾਦੀ ਤਾਕਤਾਂ ਨੇ, ਜਿਨ੍ਹਾਂ ਬੰਦਿਆਂ ਨਾਲ ਇਹ ਸਾਰਾ ਅਹ, ਡਰਾਮਾ ਰਚਿਆ ਗਿਆ ਇਹ। ਔਰ ਅਸੀਂ ਇਹ ਮੰਗ ਕਰਦੇ ਹਾਂ ਪ੍ਰਸ਼ਾਸਨ ਕੋਲੋਂ, ਸੈਂਟਰ ਸਰਕਾਰ ਵੱਲੋਂ ਵੀ, ਕਿ ਇਸ ਬੰਦਾ ਜੋ ਹੈ ਇਹਦੀ ਪੂਰੀ ਤਹਿਕੀਕਾਤ ਹੋਣੀ ਚਾਹੀਦੀ ਹੈ ਔਰ ਇਸ ਦੇ ਉੱਪਰ ਐਨਐਸਏ, ਨੈਸ਼ਨਲ ਸਿਕਿਉਰਿਟੀ ਐਕਟ ਲਗਾ ਕੇ ਇਹਨੂੰ ਸਦਾ ਲਈ ਡਿਬਰੂਗੜ੍ਹ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜ ਦੇਣਾ ਚਾਹੀਦਾ ਹੈ।
ਹੁਣ ਧਰਨਾ ਸਮਾਪਤ ਕਰ ਦਿੱਤਾ ਜੀ ਤੁਸੀਂ?
ਹਾਂਜੀ ਹਾਂਜੀ, ਇਹ ਤਾਂ ਸਾਡਾ ਇੱਕ ਸਾਡਾ ਇੱਕ ਟ੍ਰੇਲਰ ਸੀਗਾ। ਮੇਨ ਜਿਹੜੀ ਕਰੀਮ ਹੈ, ਦਰਸ਼ਨ ਪ੍ਰਧਾਨ ਜੀ ਆਏ ਹੋਏ ਨੇ, ਮੈਣ ਸਾਹਿਬ ਆਏ ਨੇ, ਲਚਕਾਣੀ ਸਾਹਿਬ ਨੇ ਔਰ ਸਾਡੇ ਕੇਸ਼ਵ ਜੀ ਆਏ ਨੇ, ਧਾਲੀਵਾਲ ਸਾਹਿਬ ਖੜੇ ਨੇ ਔਰ ਬਹੁਤ ਸਾਡੀ ਟੀਮ ਹੈ ਆਈ ਨੇ, ਹੰਸੀ ਖੜੇ ਨੇ। ਯਾਨੀ ਇਹ ਤਾਂ ਮੇਨ ਮੇਨ ਜਿਹੜੇ ਆਗੂ ਨੇ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਮੰਨਣ ਵਾਲੇ ਔਰ ਭਗਵਾਨ ਵਾਲਮੀਕ ਮਹਾਰਾਜ ਜੀ ਨੂੰ ਮੰਨਣ ਵਾਲੇ ਔਰ ਬਾਬਾ ਸਾਹਿਬ ਨੂੰ ਮੰਨਣ ਵਾਲੇ।
ਕੀ ਰਣਨੀਤੀ ਰਹੇਗੀ ਆਉਣ
ਰਣਨੀਤੀ ਤਾਂ ਇਹੀ ਹੈ ਜੀ, ਅਸੀਂ ਬੱਸ ਸਟੈਂਡ ਨੂੰ ਬ- ਬੰਦ ਕਰਾਂਗੇ ਪਟਿਆਲੇ ਦੇ ਵਿੱਚ ਔਰ ਪਟਿਆਲਾ ਪੂਰਾ ਬੰਦ ਕਰਾਂਗੇ।
ਵਾਲੀ?
ਔਰ ਗੁਰੂ ਰਵਿਦਾਸ ਟਾਈਗਰ ਫੋਰਸ ਦੇ ਪੰਜਾਬ ਦੇ ਪ੍ਰਧਾਨ ਜੱਸੀ ਤੱਲਣ ਜੀ ਨੇ, ਮੇਰੀ ਉਹਨਾਂ ਨਾਲ ਵੀ ਰਾਤ ਦੋ ਵਜੇ ਤੱਕ ਮੀਟਿੰਗ ਚੱਲਦੀ ਰਹੀ। ਤੇ ਅਸੀਂ ਇਹੀ ਰਣਨੀਤੀ ਬਣਾਈ ਹੈ ਕਿ ਦੋ ਚਾਰ ਦਿਨਾਂ ਦੇ ਵਿੱਚ ਅਗਰ ਅ, ਪ੍ਰਸ਼ਾਸਨ ਨੇ ਕੋਈ ਗੰਭੀਰ ਐਕਸ਼ਨ ਨਹੀਂ ਲਿਆ ਤਾਂ ਫਿਰ ਅਸੀਂ ਦੋ ਚਾਰ ਦਿਨਾਂ ਦੇ ਵਿੱਚ ਹੀ ਬਸ ਅ, ਅਸੀਂ ਫਿਰ ਉੱਥੇ ਪੂਰਾ ਪੰਜਾਬ ਕੋਲ ਬੰਦ ਬੰਦ ਦੀ ਕਾਲ ਦੇਵਾਂਗੇ।
ਕਿੰਨੇ ਦਿਨ ਦਾ ਅਲਟੀਮੇਟਮ ਦਿੱਤਾ ਗਿਆ ਤੁਹਾਡੇ ਕੀ ਨਾਮ ਹੈ ਜੀ?
ਮੈਂ ਦਰਸ਼ਨ ਸਿੰਘ ਜੀ।
ਕਿਹੜੀਆਂ ਮੰਗਾਂ ਨੂੰ ਲੈ ਕੇ ਅੱਜ ਪ੍ਰੋਟੈਸਟ ਕਰ ਰਹੇ ਹੋ ਸਰ?
ਅਸੀਂ ਸਮੂਹ ਜਥੇਬੰਦੀਆਂ ਅੰਬੇਡਕਰ ਮਿਸ਼ਨ ਵਾਲੇ ਤੇ ਸਾਰੇ ਹੀ ਸਾਡੇ ਰਵਿਦਾਸ ਵਾਲਮੀਕੀ ਸਮਾਜ, ਮਜ਼੍ਹਬੀ ਸਿੱਖ, ਜਿੰਨੀਆਂ ਵੀ ਸਮੂਹ ਜਥੇਬੰਦੀਆਂ, ਐਸਸੀਬੀਸੀ ਜਥੇਬੰਦੀਆਂ ਅੱਜ ਇਕੱਠੀਆਂ ਹੋਈਆਂ ਨੇ, ਜਿਹੜੀਆਂ ਬਾਬਾ ਸਾਹਿਬ ਨੂੰ ਪਿਆਰ ਕਰਦੀਆਂ ਨੇ, ਸੰਵਿਧਾਨ ਨੂੰ ਪਿਆਰ ਕਰਦੀਆਂ ਨੇ। ਸੋ ਸਾਰੇ ਦੇਸ਼ ਨੂੰ ਚਲਾਉਣ ਵਾਲੇ ਸੰਵਿਧਾਨ ਨੂੰ ਕੱਲ ਤੁਸੀਂ ਦੇਖਿਆ ਛੱਬੀ ਜਨਵਰੀ ਗਣਤੰਤਰ ਦੇ ਦਿਵਸ ਦੇ ਮੌਕੇ ਤੇ ਜਿਹੜਾ ਉੱਥੇ ਘਿਨਾਉਣੀ ਹਰਕਤ ਇੱਕ ਅ, ਗਿਣੀ ਮਿਣੀ ਸਾਜ਼ਿਸ਼ ਦੇ ਤਹਿਤ ਕੀਤੀ ਗਈ ਅੰਮ੍ਰਿਤਸਰ ਦੇ ਹੈਰੀਟੇਜ ਦੇ ਵਿੱਚ, ਸਾਡੇ ਬਹੁਤ ਹੀ ਦਿਲਾਂ ਨੂੰ ਜਿਹੜਾ ਦੁੱਖ ਲੱਗਿਆ ਕਿ ਬਾਬਾ ਸਾਹਿਬ ਅੰਬੇਡਕਰ ਜੀ ਦੇ ਬੁੱਤ ਨੂੰ ਜਿਹੜਾ ਇੱਕ ਹਥੌੜਾ ਲੈ ਕੇ ਪਿੱਛੇ ਪੌੜੀ ਲਗਾ ਕੇ ਤੋੜਿਆ ਗਿਆ ਹੈ ਔਰ ਜਿਹੜਾ ਅੱਗੇ ਉਹਦੇ ਸੰਵਿਧਾਨ ਦਾ ਸਟੈਚੂ ਸੀ ਉਹਨੂੰ ਜਾਲਿਆ ਗਿਆ ਹੈ। ਸੋ ਸਾਡੇ ਮਨ ਦੇ ਵਿੱਚ ਇਹ ਰੋਸ਼ ਹੈ। ਮੈਂ ਬਿਲਕੁਲ ਨਹੀਂ ਡਰਦਾ, ਸਾਡੀ ਟੀਮ ਸਾਰੀ ਖੜੀ ਹੈ ਔਰ ਸਮੂਹ ਜਥੇਬੰਦੀਆਂ ਦੀ ਕਰੀਮ ਖੜੀ ਹੈ, ਸਾਰੇ ਆਗੂ ਖੜੇ ਨੇ। ਸਾਡੇ ਮਨਾਂ ਦੇ ਵਿੱਚ ਰੋਸ਼ ਆ ਕਿ ਜੇ ਅਸੀਂ ਉਸ ਮੌਕੇ ਹੁੰਦੇ, ਸਾਡੇ ਹੱਥੋਂ ਬਚ ਨਹੀਂ ਸਕਦਾ। ਜਿਹੜਾ ਵੀ ਬੰਦਾ ਸਾਡੇ ਸੰਵਿਧਾਨ ਨਾਲ ਖਾਊਗਾ, ਉਹਦਾ ਕੱਖ ਨਹੀਂ ਰਹੂਗਾ। ਅਸੀਂ ਬਿਲਕੁਲ ਨਹੀਂ ਜ- ਬਰਦਾਸ਼ਤ ਕਰਾਂਗੇ ਔਰ ਜੇਕਰ ਪ੍ਰਸ਼ਾਸਨ ਨੇ ਕਿਤੇ ਵੀ ਢਿੱਲੀ ਕਾਰਗੁਜ਼ਾਰੀ ਕਰੀ ਔਰ ਉਹਦੇ ਦੇਸ਼ ਧਰੋਹੀ ਦਾ ਪਰਚਾ ਨਾ ਦਿੱਤਾ, ਐਨਐਸਏ ਲਾਗੂ ਲਾ ਕਰਕੇ ਉਹਨੂੰ ਅੰਦਰ ਨਾ ਸਿੱਟਿਆ ਔਰ ਉਹਦੇ ਜਿਹੜੇ ਪਿੱਛੇ ਨੇ ਸ਼ਰਾਰਤੀ ਅਨਸਰ, ਜਿਨ੍ਹਾਂ ਨੇ ਵੀ ਇੱਕ ਹਰਕਤ ਕਰਾਈ ਆ, ਭਾਈਚਾਰਾ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਆ, ਪੰਜਾਬ ਦੇ ਵਿੱਚ ਸ਼ਾਂਤੀ ਭੰਗ ਕਰਨ ਦੀ ਕੋਸ਼ਿਸ਼ ਕੀਤੀ ਆ, ਉਹ ਖਬਰਦਾਰ ਸਖਤ ਹੋ ਜਾਵੇ। ਔਰ ਅਸੀਂ ਬਹੁਤ ਜ਼ਿਆਦਾ ਰੋਸ਼ ਦੇ ਵਿੱਚ ਆ ਸਾਡਾ ਭਾਈਚਾਰਾ। ਸਿਰਫ ਇਹ ਸਾਡੀ ਕਰੀਮ ਨੇ ਜਿਹੜੀ ਮੰਗ ਅੱਜ ਡਿਪਟੀ ਸਾਹਿਬ ਨੂੰ ਦਿੱਤੀ ਆ ਕਿ ਉਹਦੇ ਤੇ ਜਲਦੀ ਕਾਰਵਾਈ ਹੋਵੇ, ਜਿਹੜਾ ਪਿੱਛੇ ਆ ਉਹਦੇ ਤੇ ਕਾਰਵਾਈ ਹੋਵੇ ਔਰ ਜਲਦੀ ਤੋਂ ਜਲਦੀ ਜਿਹੜਾ ਮੇਨ ਜੱਜਾਂ ਦਾ ਬੈਂਚ ਬਣਾ ਕੇ ਔਰ ਵੱਡੀ ਕਾਰਵਾਈ ਕਰਕੇ ਉਹਨੂੰ ਅੰਦਰ ਸੁੱਟਿਆ ਜਾਵੇ ਸਦਾ ਵਾਸਤੇ।
ਇਤਨੀ ਵੱਡਾ ਕਾਂਡ ਹੋਇਆ ਸਰ, ਲਾਅ ਐਂਡ ਆਰਡਰ ਦੀ ਸਥਿਤੀ ਨੂੰ ਕਿੱਦਾਂ ਦੇਖਦੇ ਹੋ ਜੀ ਦਰਬਾਰ ਸਾਹਿਬ ਦੇ ਵਿੱਚ?
ਬਿਲਕੁਲ ਜ਼ੀਰੋ ਆ ਜੀ, ਬਿਲਕੁਲ ਜ਼ੀਰੋ ਆ। ਸਰਕਾਰ ਫੇਲ ਆ ਕਾਨੂੰਨੀ ਕਾਰਵਾਈਆਂ 'ਚ ਔਰ ਖਾਸ ਕਰਕੇ ਸਾਡੇ ਜਿਹੜੇ ਐਸਸੀ ਕਮਿਸ਼ਨ ਦੇ ਚੇਅਰਮੈਨ ਨੇ ਜਾਂ ਭਾਰਤ ਸਰਕਾਰ ਦੇ ਐਸਸੀ ਕਮਿਸ਼ਨ ਦੇ ਚੇਅਰਮੈਨ ਨੇ, ਉਹ ਵੀ ਸੁਸਤ ਵਸਤੇ ਨੇ, ਹੱਥ ਠੋਕਾ ਬਣ ਕੇ ਰਹਿ ਗਏ ਸਰਕਾਰਾਂ ਦਾ। ਐਸਸੀ ਭਾਈਚਾਰੇ ਨੇ ਪਿੰਡਾਂ ਦੇ ਵਿੱਚ ਦਿਨ ਦਿਹਾੜੇ ਕੁੱਟਾਂ ਮਾਰਾਂ ਪਿਸ਼ਾਬ ਪਲਾਇਆ ਜਾ ਰਿਹਾ, ਦਿਨ ਦਿਹਾੜੇ ਤਖਤੀਆਂ ਪਾ ਕੇ ਘੁਮਾਇਆ ਜਾ ਰਿਹਾ ਧੀਆਂ ਭੈਣਾਂ ਨੂੰ, ਕਾਨੂੰਨ ਆ, ਘਰਾਂ ਨੂੰ ਅੱਗ ਲਾਈ ਜਾ ਰਹੀ ਹੈ ਬਠਿੰਡੇ ਦੇ ਵਿੱਚ ਸਰੇਆਮ। ਆ ਤੁਸੀਂ ਦੇਖਿਆ ਦਸਤਾਰ ਉਤਾਰੀ ਗਈ ਹੈ ਅੰਮ੍ਰਿਤਸਰ ਦੇ ਵਿੱਚ ਸਰਦਾਰ ਬੰਦੇ ਦੀ ਪ੍ਰਵਾਸੀਆਂ ਵੱਲੋਂ। ਕੋਈ ਕਾਨੂੰਨ ਨਾਂ ਦੀ ਚੀਜ਼ ਹੀ ਨਹੀਂ ਹੈਗੀ ਪੰਜਾਬ ਦੇ ਵਿੱਚ। ਸਰਕਾਰ ਇਸ ਫਰੰਟ ਤੇ ਫੇਲ ਹੈ ਔਰ ਮੈਂ ਖਾਸ ਕਰਕੇ ਪ੍ਰਸ਼ਾਸਨ ਨੂੰ ਜ਼ਰੂਰ ਬੇਨਤੀ ਕਰੂੰਗਾ ਪੰਜਾਬ ਦੇ ਨੂੰ ਔਰ ਡਿਸਟ੍ਰਿਕਟ ਪਟਿਆਲੇ ਦੇ ਨੂੰ ਕਿ ਭਾਈ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਤੁਹਾਨੂੰ ਵੀ ਬਾਬਾ ਦੇ ਸਾਹਿਬ ਦੇ ਸੰਵਿਧਾਨ ਕਰਕੇ ਹੀ ਅਹੁਦੇ ਮਿਲੇ ਹੋਏ ਨੇ, ਤੁਸੀਂ ਵੀ ਕੁਰਸੀਆਂ ਤੇ ਇਸੇ ਕਰਕੇ ਬੈਠੇ ਹੋ।
ਦਰਸ਼ਨ ਜੀ, ਕਿੱਦਾਂ ਦੇਖਦੇ ਹੋ ਅਕਸਰ ਦਲਿਤ ਪਰਿਵਾਰ ਦੇ ਐਸਸੀ ਸਮਾਜ ਜਾਂ ਜਿੱਦਾਂ ਹੁਣ ਭੀਮ ਰਾਓ ਅੰਬੇਡਕਰ ਸਾਹਿਬ ਨਾਲ ਇਹ ਹੈ ਜਿਨ੍ਹਾਂ ਨੇ ਸੰਵਿਧਾਨ ਲਿਖਿਆ, ਕੀ ਲੱਗਦਾ ਅਕਸਰ ਟਾਰਗੇਟ ਬਣਾਇਆ ਜਾਂਦਾ ਹੈ? ਕੀ ਰਣਨੀਤੀ ਹੈ, ਕੀ ਇਹਦਾ?
ਦੇਖੋ, ਇਹ ਬਹੁਤ ਵੱਡੀ ਸਾਜ਼ਿਸ਼ ਹੈ ਜੀ। ਇਹਦੇ ਪਿੱਛੇ ਕੋਈ ਬਹੁਤ ਵੱਡਾ ਕਿਸੇ ਦਾ ਧਿਆਨ ਭਟਕਾਉਣ ਵਾਸਤੇ ਜਦੋਂ ਕੀਤਾ ਜਾਂਦਾ, ਸਾਡੇ ਕਹਿੰਦੇ ਜਦੋਂ ਕਰੰਟ ਚੈੱਕ ਕਰਨਾ ਤਾਂ ਸਾਡੇ ਸਮਾਜ ਨਾਲ ਖਹਿੰਦਾ ਹੈ ਔਰ ਜਿਹੜਾ ਸਾਡੇ ਨਾਲ ਖਹਿਆ ਉਹਦਾ ਕੱਖ ਨਾ ਰਿਹਾ। ਅਸੀਂ ਇਹ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਸਾਡੇ ਸਾਰੀ ਕਰੀਮ ਖੜੀ ਆ ਔਰ ਇੱਕ ਇੱਕ ਬੰਦਾ ਦੋ ਦੋ ਤਿੰਨ ਤਿੰਨ ਹਜ਼ਾਰ ਬੰਦੇ ਦੀ ਇਕੱਠੇ ਕਰਨ ਦੀ ਕਪੈਸਿਟੀ ਰੱਖਦਾ। ਔਰ ਅਸੀਂ ਜੇ ਕੋਈ ਵੀ ਨੁਕਸਾਨ ਹੁੰਦਾ, ਖਾਸ ਕਰਕੇ ਪਟਿਆਲੇ ਦੇ ਪ੍ਰਸ਼ਾਸਨ ਨੂੰ ਕਹਿਣ ਲੱਗਿਆ, ਕੋਈ ਵੀ ਇੱਥੇ ਭੰਨ ਤੋੜ ਹੁੰਦੀ ਆ, ਦੰਗੇ ਹੁੰਦੇ ਨੇ, ਇਹਦੀ ਜ਼ਿੰਮੇਵਾਰੀ ਤੁਹਾਡੀ ਹੋਊਗੀ। ਪਰ ਅੱਜ ਅਸੀਂ ਸ਼ਾਂਤੀਪੂਰਵਕ ਸਾਰੇ ਸਮਾਜ ਨੂੰ ਮੈਸੇਜ ਦੇਣਾ ਚਾਹੁੰਦੇ ਆ ਕਿ ਪ੍ਰਸ਼ਾਸਨ ਨੂੰ ਬੇਨਤੀ ਕਰੀਏ, ਇੱਕ ਮੌਕਾ ਦਈਏ ਤਾਂ ਜੋ ਉਹਨਾਂ ਤੇ ਸਖਤ ਨੱਥ ਪਵੇ। ਇਕੱਲੀ ਅੰਮ੍ਰਿਤਸਰ ਦੀ ਨਹੀਂ, ਪੂਰੇ ਪੰਜਾਬ ਦੇ ਵਾਸਤੇ ਅਸੀਂ ਡੀਜੀਪੀ ਸਾਹਿਬ ਨੂੰ ਬੇਨਤੀ ਕਰਦੇ ਹਾਂ।
ਹੁਣ ਡਿਪਟੀ ਸਾਹਿਬ ਆਏ ਸੀ, ਕੀ ਆਸ਼ਵਾਸਨ ਦੇ ਕੇ ਗਏ ਤੁਹਾਡੇ ਤੋਂ ਮੰਗ ਪੱਤਰ ਲੈ?
ਉਹ ਅਸੀਂ ਦੋ ਮੰਗਾਂ ਰੱਖੀਆਂ ਨੇ, ਸਾਡੇ ਸਾਰੇ ਆਗੂਆਂ ਨੇ ਦੋ ਮੰਗਾਂ ਰੱਖੀਆਂ ਨੇ ਕਿ ਇੱਕ ਤਾਂ ਜਿਹੜਾ ਉਹਦੇ ਪਿੱਛੇ ਕੌਣ ਹੈ, ਜਿਹਨੇ ਵੀ ਸਾਜ਼ਿਸ਼ ਤਹਿਤ ਕਾਰਵਾਈ ਕਰੀ ਹੈ, ਕਿਉਂਕਿ ਇਕੱਲੇ ਬੰਦੇ ਦਾ ਕੰਮ ਨਹੀਂ ਹੈਗਾ। ਉਹਨਾਂ ਬੰਦਿਆਂ ਦੇ ਨਾਮ ਉਜਾਗਰ ਕਰਕੇ ਸਮਾਜ ਦੇ ਵਿੱਚ ਉਹਨਾਂ ਨੂੰ ਉਜਾਗਰ ਕੀਤਾ ਜਾਵੇ, ਉਹਨਾਂ ਨੂੰ ਸਾਹਮਣੇ ਲਿਆਂਦਾ ਜਾਵੇ ਔਰ ਜਿਹੜੇ ਬੰਦੇ ਨੇ ਕਾਰਵਾਈ ਕੀਤੀ ਆ, ਉਹਨਾਂ ਸਾਰਿਆਂ ਤੇ ਐਨਐਸਏ ਲਾਗੂ ਕਰਕੇ ਉਹਨਾਂ ਨੂੰ ਅੰਦਰ ਸੁੱਟਿਆ ਜਾਵੇ।
ਕੀ ਰਣਨੀਤੀ ਰਹੇਗੀ ਆਉਣ ਵਾਲੇ ਟਾਈਮ ਤੇ?
ਆਉਣ ਵਾਲੇ ਟਾਈਮ 'ਚ ਜੇ ਦੋ ਚਾਰ ਦਿਨਾਂ ਸਰਕਾਰ ਨੇ ਨਾ ਕਰਿਆ ਤਾਂ ਸਾਰੇ ਆਗੂਆਂ ਨਾਲ ਮੀਟਿੰਗ ਕਰਕੇ ਜੀ ਅਸੀਂ ਜਿਹੜਾ ਬੱਸ ਸਟੈਂਡ ਪਟਿਆਲਾ, ਖਾਸ ਕਰਕੇ ਪਟਿਆਲੇ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਬੰਦ ਦੀ ਕਾਲ ਦੇਵਾਂਗੇ। ਔਰ ਸਾਡੇ ਮੱਕੇ ਵੱਲੋਂ, ਵਾਲਮੀਕੀ ਤੀਰਥ ਵੱਲੋਂ ਜਾਂ ਰ- ਰਵਿਦਾਸ ਅ, ਜਿੰਨੀਆਂ ਵੀ ਜਥੇਬੰਦੀਆਂ ਨੇ, ਉਹਨਾਂ ਨਾਲ ਸਾਰੀਆਂ ਨਾਲ ਮੀਟਿੰਗ ਕਰਕੇ, ਐਸਸੀਬੀਸੀ ਫਰੰਟ ਨੇ ਜਿੰਨੇ, ਸਾਰਿਆਂ ਨਾਲ ਮੀਟਿੰਗ ਕਰਕੇ ਜੋ ਵੀ ਉਹਨਾਂ ਦਾ ਡਿਸੀਜਨ ਹੋਊਗਾ ਉਸ ਤਰ੍ਹਾਂ ਕਰਾਂਗੇ। ਔਰ ਪਟਿਆਲੇ ਦੇ ਵਿੱਚ ਅਸੀਂ ਖਾਸ ਕਰਕੇ ਮੀਟਿੰਗ ਕਰਕੇ ਜਿਹੜਾ ਬੱਸ ਸਟੈਂਡ ਆ ਨਵਾਂ, ਉਹਦਾ ਗੇਟ ਬੰਦ ਕਰਕੇ ਅ, ਅਣਮਿੱਥੇ ਸਮੇਂ ਦਾ ਧਰਨਾ ਲਗਾਵਾਂਗੇ।
ਹੋਰ ਕੌਣ ਬੋਲੂਗਾ ਜੀ? ਹਾਂਜੀ ਸਰ, ਕੀ ਨਾਮ ਹੈ?
ਮੇਰਾ ਨਾਮ ਸਰ ਜਤਿੰਦਰ ਸ਼ਰਮਾ ਤੇ ਸਾਡੀ ਹਿਊਮਨ ਸਰਵਿਸ ਸੋਸਾਇਟੀ ਹੈ, ਬਟ ਇਹ ਐਸਸੀ ਭਾਈਚਾਰੇ ਦੀ।
ਕੀ ਕਾਰਨ ਲੱਗਿਆ ਸਰ ਜੋ ਧਰਨਾ ਪ੍ਰਦਰਸ਼ਨ ਕਰਨਾ ਪਿਆ, ਕਾਰਨ ਕੀ ਰਿਹਾ?
ਕਾਰਨ ਇਹ ਹੈ ਜੀ, ਇਹ ਬਹੁਤ ਹੀ ਗਲਤ ਹੋ ਰਿਹਾ ਜੋ ਵੀ ਹੋ ਰਿਹਾ। ਇਹ ਐਸਸੀ ਭਾਈਚਾਰਾ ਤਾਂ ਹੈ ਹੀ ਹੈ, ਸਾਡੇ ਭਾਈ ਨੇ ਸਾਰੇ, ਤੇ ਅਸੀਂ ਸਾਰੇ ਹਿਊਮਨ ਸਰਵਿਸ ਸੁਸਾਇਟੀ ਪੰਜਾਬ ਦੇ ਵਿੱਚ ਪੂਰਾ ਅਸੀਂ ਸਾਥ ਦੇਵਾਂਗੇ, ਜਿੱਥੇ ਧਰਨਾ ਦੇਵਾਂਗੇ, ਅਣਮਿੱਥੇ ਟਾਈਮ ਦਾ ਬ- ਬੈਠਾਂਗੇ। ਇਹ ਇੱਕ ਸੰਵਿਧਾਨ ਲਿਖਣ ਵਾਲੇ ਜੋ ਹੈਗੇ ਸਾਡੇ ਪੀਰ ਪੈਗੰਬਰ ਹੀ ਆ, ਜਿਨ੍ਹਾਂ ਨੇ ਕਰਕੇ ਆਪਣਾ ਸੰਵਿਧਾਨ ਤੇ ਆਪਣਾ ਇੰਡੀਆ ਚੱਲ ਰਿਹਾ। ਉਹਨਾਂ ਦੇ ਖਿਲਾਫ ਐਵੇਂ ਗਲਤ ਕਾਰਵਾਈ ਕਿਵੇਂ ਹੋਈ ਹੈ? ਇਹ ਬਹੁਤ ਮੰਦ- ਮੰਦਭਾਗੀ ਘਟਨਾ, ਜੋ ਐਨਐਸਏ ਉਹਨਾਂ ਦਾ ਲਾਗੂ ਹੋਣਾ ਚਾਹੀਦਾ ਹੈ। ਤੇ ਜੋ ਵੀ ਅਸੀਂ ਮੈਂ ਕਹਿਣਾ ਚਾਹੁੰਦਾ ਹਾਂ ਕਿ ਜੋ ਵੀ ਸ਼ਰਾਰਤੀ ਅਨਸਰ ਨੇ ਕੀਤਾ, ਇਹ ਨਹੀਂ ਕੁਝ ਚਿਰ ਬਾਅਦ ਕਹਿ ਦਿੱਤਾ ਜਾਵੇ ਕਿ ਇਹ ਬੰਦਾ ਮੈਂਟਲੀ ਅਪਸੈਟ ਸੀ, ਚੜ ਗਿਆ ਤੇ ਹੋ ਗਿਆ। ਬਟ ਇਹ ਹੋਣ ਵਾਲੀ ਸੋਚੀ ਸਮਝੀ ਸਾਜ਼ਿਸ਼ ਆ, ਇਹਦੇ ਵਿੱਚ ਇਹਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਕੀ ਲੱਗਦਾ ਪਿੱਛੇ ਕੀ ਸਾਜ਼ਿਸ਼ ਕੀਤੀ ਹੈ, ਕਿਹਦੀ ਹੋ ਸਕਦੀ ਹੈ ਪਿੱਛੇ?
ਸਾਜ਼ਿਸ਼ ਹੈ ਜੀ, ਦੇ ਦੇ- ਦੇਸ਼ ਨੂੰ ਖਰਾਬ ਕਰਦੇ, ਦੇਸ਼ ਦਾ ਮਾਹੌਲ ਖਰਾਬ ਕਰਦੇ ਨੇ ਤੇ ਉਹਨਾਂ ਦੇ ਸੋਚੀ ਸਮਝੀ ਸਾਜ਼ਿਸ਼ ਹੈ। ਉਸ ਇਕੱਲੇ ਬੰਦੇ ਨੂੰ ਕੋਈ ਚੀਜ਼ ਦਾ ਕੋਈ ਮਤਲਬ ਨਹੀਂ ਹੁੰਦਾ।
ਕੱਲ ਭਗਵੰਤ ਮਾਨ ਨੂੰ ਵੀ ਥ੍ਰੈਟ ਦਿੱਤਾ ਗਿਆ ਸੀ, ਤੁਹਾਨੂੰ ਮਾਰ ਦਿਆਂਗੇ ਛੱਬੀ ਜਨਵਰੀ ਨੂੰ ਲੈ ਕੇ। ਹੁਣ ਅੱਜ ਇਹ ਕੱਲ ਹੋ ਗਿਆ ਛੱਬੀ ਜਨਵਰੀ ਨੂੰ, ਕੀ ਲੱਗਦਾ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਕਿੱਦਾਂ ਦੇਖਦੇ ਹੋ?
ਲਾਅ ਐਂਡ ਜਿਹੜੀ ਆਰਡਰ ਦੀ ਸਥਿਤੀ ਹੈ, ਇਸ ਟਾਈਮ ਮੇਰੇ ਹਿਸਾਬ ਨਾਲ ਬਹੁਤ ਬੇਕਾਰ ਹੋਈ ਪਈ ਹੈ। ਸੱਚਾਈ ਗੱਲ ਹੈ, ਰੋਜ਼ ਅਸੀਂ ਐਸਸੀ ਬੀਸੀ ਭਾਈਚਾਰੇ 'ਚ ਦੇਖ ਰਹੇ ਹਾਂ, ਇੱਕ ਤੋਂ ਇੱਕ ਗਲਤ ਘ- ਘਟਨਾਵਾਂ ਹੋ ਰਹੀਆਂ, ਜਿਹਦੇ ਵਿੱਚ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ। ਕੁਝ ਚਿਰਾਂ ਬਾਅਦ ਬੰਦੇ ਫ੍ਰੀ ਹੋ ਜਾਂਦੇ ਨੇ। ਅਲਾ- ਅਲਾ- ਉਹ ਗਲਤ ਗੱਲ ਆ ਬਿਲਕੁਲ ਇਹ ਗੱਲ।
ਇੱਧਰ ਆ ਜਾ ਲੱਤਾਂ। ਸਰ, ਕੀ ਨਾਮ ਹੈ?
ਮੇਰਾ ਨਾਮ ਸੰਜੇ ਹੰਸ ਹੈ ਜੀ, ਮੈਂ ਕੋਆਰਡੀਨੇਟਰ ਹੈ ਜੀ ਅ, ਪ- ਆਪਣਾ ਕਾਂਗਰਸ ਪਾਰਟੀ ਵੱਲੋਂ ਐਸਸੀ ਡਿਪਾਰਟਮੈਂਟ ਦਾ। ਤੇ ਮੈਂ ਆਪਣੇ ਵੱਲੋਂ ਤੇ ਸਾਰੇ ਸਮਾਜ ਵੱਲੋਂ ਜਿਹੜੀ ਪੰਜਾਬ ਦੀ ਗਵਰਨਮੈਂਟ ਹੈ ਜੀ, ਉਸ ਨੂੰ ਬੇਨਤੀ ਵੀ ਕਰ ਰਿਹਾ ਤੇ ਇੱਕ ਚੇਤਾਵਨੀ ਵੀ ਦੇ ਰਿਹਾ। ਜਿਹੜੇ ਬੰਦਿਆਂ ਨੇ ਵੀ ਇਹ ਕੰਮ ਕਰਾਇਆ, ਭਾਰਤੀ ਸੰਵਿਧਾਨ ਨੂੰ ਜਲਾਉਣ ਦੀ ਕੋਸ਼ਿਸ਼ ਕੀਤੀ ਹੈ ਅਤੇ ਸਾਡੇ ਰਹਿਬਰ ਬਾਬਾ ਸਾਹਿਬ ਅੰਬੇਡਕਰ ਜੀ ਦੀ ਮੂਰਤੀ ਨੂੰ ਮਤਲਬ ਨੁਕਸਾਨ ਪਹੁੰਚਾਇਆ, ਇਸ ਤਰ੍ਹਾਂ ਦੇ ਸ਼ਰਾਰਤੀ ਅਨਸਰਾਂ ਨੂੰ ਬਿਲਕੁਲ ਨਹੀਂ ਬਖਸ਼ ਬਖਸ਼ਿਆ ਜਾਣਾ ਚਾਹੀਦਾ। ਇਹਨਾਂ ਤੇ ਦੇਸ਼ ਦਰੋਹੀ ਦੇ ਪਰਚੇ ਦਰਜ ਹੋਣੇ ਚਾਹੀਦੇ ਨੇ। ਜੇਕਰ ਪੰਜਾਬ ਸਰਕਾਰ ਇਸ ਦੇ ਵਿੱਚ ਥੋੜੀ ਜਿਹੀ ਵੀ ਅਣਗਹਿਲੀ ਕਰਦੀ ਹੈ ਤਾਂ ਪੰਜਾਬ ਦਾ ਮਾਹੌਲ ਖਰਾਬ ਹੋਣ 'ਚ ਕੋਈ ਟਾਈਮ ਨਹੀਂ ਲੱਗੇਗਾ।
ਮੁੱਖ ਮੰਤਰੀ ਪੰਜਾਬ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਬਸ ਮੇਰੀ ਬੇਨਤੀ ਹੈ ਮਾਣਯੋਗ ਮੁੱਖ ਮੰਤਰੀ ਨੂੰ ਵੀ ਜਿਹੜੇ ਦੋਸ਼ੀ ਹੈ ਉਹਨਾਂ ਨੂੰ ਪਿੱਛੇ ਤੋਂ ਕੱਢਿਆ ਜਾਵੇ ਕਿ ਕਿਹਨਾਂ ਦੇ ਕਹਿਣ ਤੇ ਇਹ ਸਾਜ਼ਿਸ਼ ਹੋਈ ਹੈ ਤੇ ਉਹਨਾਂ ਨੂੰ ਬਣਦੀ ਸਜ਼ਾ ਦਿੱਤੀ ਜਾਵੇ, ਕਾਲੇ ਪਾਣੀ ਭੇਜਿਆ ਜਾਵੇ।
ਕੀ ਲੱਗਦਾ ਸਰ, ਦਿਨ ਦਿਹਾੜੇ ਇਤਨਾ ਵੱਡਾ ਕਾਂਡ ਹੋ, ਕਿਉਂਕਿ ਦਰਬਾਰ ਸਾਹਿਬ ਹਮੇਸ਼ਾ ਪਰ ਉਹ ਰਹਿੰਦਾ ਭੀੜ ਭਾੜ ਦੀ ਜਗ੍ਹਾ, ਦਿਨ ਰਾਤ ਦਿਨ ਦਿਨ ਦਿਹਾੜੇ ਵੱਡੀ ਵਾਰਦਾਤ ਹੋਣੀ।
ਦੇਖੋ, ਇਹ ਸਰਕਾਰ ਦੀ ਨਾਕਾਮੀ ਕਹਿ ਸਕਦੇ ਹਾਂ ਆਪਾਂ, ਸਾਜ਼ਿਸ਼ ਵੀ ਕਹਿ ਸਕਦੇ ਹਾਂ, ਕਿਉਂਕਿ ਇੱਕ ਵਾਲਮੀਕੀ ਸਮਾਜ ਨੂੰ ਚੈੱਕ ਕੀਤਾ ਜਾਂਦਾ, ਕਿਉਂਕਿ ਸਾਡੇ ਲੋਕ ਹੁਣ ਵਿਚਾਰੇ ਪੜ੍ਹਨ ਲਿਖਣ ਹੁਣ ਲੱਗੇ ਨੇ, ਇਹਨਾਂ ਨੂੰ ਛੇੜਿਆ ਜਾਂਦਾ ਇਸ ਕਰਕੇ ਵੀ ਇਹਨਾਂ ਨੂੰ ਅੱਗੇ ਨਾ ਵਧਣ ਦਿੱਤਾ ਜਾਵੇ, ਇਹਨਾਂ ਨੂੰ ਇਦਾਂ ਦੀ ਚੀਜ਼ਾਂ 'ਚ ਫਸਾ ਕੇ ਰੱਖਿਆ ਜਾਵੇ। ਬਾਬਾ ਸਾਹਿਬ ਦੀ ਮੂਰਤੀ ਤੋੜਨਾ ਕੀ, ਸਾਨੂੰ ਸਾਡੇ ਨਾਲ ਆ ਕੇ ਜਿਨ੍ਹਾਂ ਨੇ ਭਿੜਨਾ ਉਦਾਂ ਹੱਥ ਨਾਲ, ਠੀਕ ਹੈ ਨਾ ਜੀ?
ਹੁਣ ਕੀ ਰਣਨੀਤੀ ਰਹੇਗੀ ਤੁਹਾਡੇ ਸਮਾਜ ਵੱਲੋਂ?
ਰਣਨੀਤੀ ਦੇਖੋ, ਸਾਡਾ ਉੱਪਰ ਵਾਲਮੀਕੀ ਤੀਰਥ ਹੈ, ਰਵਿਦਾਸ ਤੀਰਥ ਹੈ, ਸਾਡਾ ਉੱਪਰੋਂ ਜਿਹੜੀ ਕਾਲ ਆਏਗੀ ਸਾਨੂੰ, ਉਹ ਸਾਰਾ ਸਮਾਜ, ਵਾਲਮੀਕੀ ਸਮਾਜ ਸਾਰਾ ਅਹ, ਸੰਵਿਧਾਨ ਨੂੰ ਮੰਨਣ ਵਾਲੇ ਪਾਰਟੀਆਂ ਤੋਂ ਸਾਰੀ ਤੋਂ ਉੱਪਰ ਉੱਠ ਕੇ ਅਸੀਂ ਉਹਨਾਂ ਦੇ ਨਾਲ ਜਿਹੜੀ
ਹੁਣ ਪ੍ਰਸ਼ਾਸਨ ਨੂੰ ਕਿੰਨੇ ਦਿਨ ਦਾ ਅਲਟੀਮੇਟਮ ਦਿੱਤਾ ਗਿਆ ਤੁਹਾਨੂੰ?
ਅਸੀਂ ਦੋ ਦਿਨ ਦਾ ਅਲਟੀਮੇਟ ਦਿੱਤਾ ਜੀ ਉਹਨੂੰ।